ਭਗਵੰਤ ਮਾਨ ਨੂੰ ਤਾਂ ਇਹਨਾਂ ਦੇ ਵਰਕਰ ਪੁੱਛ ਲਓ ਕਿ ਕਿਤੇ ਮਿਲੇ ਆ ਮੁੱਖ ਮੰਤਰੀ ਨੂੰ ਕਿਤੇ? ਇਹਨਾਂ ਦੇ ਐਮਐਲਏ ਨਹੀਂ ਮਿਲ ਸਕਦੇ। ਆ ਐਮਐਲਏ ਨੇ ਇਕੱਲਾ ਇੱਕੋ ਹੀ ਕੰਮ ਕੀਤਾ, ਸਾਰਿਆਂ ਨੇ ਵਿਆਹ ਕਰਾ ਲਏ ਸਾਰੇ ਮੁੱਖ ਮੰਤਰੀ ਨੇ। ਮੈਂ ਮੁੱਖ ਮੰਤਰੀ ਕਹਿੰਦਾ ਮੈਂ ਕਿਉਂ ਪਿੱਛੇ ਰਿਹਾ, ਮੈਂ ਦੋ ਕਰਾਉਂ। ਮੈਂ ਕਿਹਾ ਸਾਰੇ ਆ ਜਿੰਨੇ ਆ ਕਰਾਈ ਜਾਂਦੇ ਆ। ਜੇ ਤੁਸੀਂ ਪੰਜਾਬ ਬਚਾਉਣਾ ਹੈ, ਜੇ ਤੁਸੀਂ ਇਹ ਬਾਰਡਰ ਬਚਾਉਣਾ ਹੈ, ਇਕੱਠੇ ਹੋ ਜਾਓ ਇੱਕ ਝੰਡੇ ਥੱਲੇ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ ਹੈ। ਅਕਾਲੀ ਦਲ ਦੀ ਸੋਚ ਹੈ ਪੰਜਾਬ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਦਿੱਲੀ ਵਾਲਿਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਆ, ਸਾਰੇ ਦਿੱਲੀ ਬੈਠੇ ਹੁਕਮਰਾਨ, ਉਹ ਫੈਸਲਾ ਕਰਦੇ ਆ। ਉਹ ਜਿਹੜਾ ਫੈਸਲਾ ਕਰਦੇ ਆ ਤੁਹਾਡੇ ਖਿਲਾਫ ਕਰਦੇ ਆ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਫੈਸਲਿਆਂ ਦੀ ਇਹਨਾਂ ਦੀ ਦੱਸਦਾ। ਤੁਹਾਡੇ ਟੇਲਾਂ 'ਚ ਪਾਣੀ ਕਿਉਂ ਨਹੀਂ ਆਉਂਦਾ? ਆਹ ਬਾਰਡਰ ਏਰੀਏ ਤੇ ਪਾਣੀ ਕਿਉਂ ਘੱਟ ਹੈ? ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਉਹ ਪਾਣੀ ਉਹਨਾਂ ਸੂਬਿਆਂ ਦਾ ਹੱਕ ਹੈ, ਹੋਰ ਕਿਸੇ ਸੂਬੇ ਦਾ ਹੱਕ ਨਹੀਂ। ਪਰ ਪੰਜਾਬ ਨਾਲ ਧੋਖਾ ਕੀਤਾ ਕਾਂਗਰਸ ਨੇ। ਦੇਸ਼ ਆਜ਼ਾਦ ਹੋਣ ਦੇ ਬਾਅਦ ਕਾਂਗਰਸ ਆਪਣੇ ਆਪ ਨੂੰ ਰਾਜਸਥਾਨ ਤਕੜਾ ਕਰਨਾ ਚਾਹੁੰਦੀ ਸੀ। ਉਦੋਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਕਾਂਗਰਸੀ ਤੇ ਉੱਤੇ ਵੀ ਕਾਂਗਰਸ ਸੀ। ਉਹਨਾਂ ਨੇ ਇੱਕ ਦਸਤਖਤ ਕਰਕੇ ਜਿੰਨਾ ਪਾਣੀ ਪੰਜਾਬ ਦਾ ਅੱਧਾ ਪਾਣੀ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਦੇ ਨਾਲ ਅੱਧਾ ਪਾਣੀ। ਉਹਦੇ ਬਾਅਦ ਫਿਰ ਤੋਂ ਹਰਿਆਣਾ ਦਾ ਇਲੈਕਸ਼ਨ ਜਿੱਤਣਾ ਚਾਹੁੰਦੀ ਸੀ, ਕਾਂਗਰਸ ਦਾ ਮੁੱਖ ਮੰਤਰੀ ਸੀ ਇੱਥੇ, ਤੁਸੀਂ ਦੇਖਿਆ ਐਸਵਾਈਐਲ ਕਨਾਲ ਕੱਢਣ ਲੱਗੇ, ਅੱਧਾ ਬਾਕੀ ਬਚਿਆ ਪਾਣੀ ਉਹ ਹਰਿਆਣੇ ਨੂੰ ਦੇਣ ਲੱਗੇ ਸੀ। ਆ ਤਾਂ ਅਕਾਲੀ ਦਲ ਡਟ ਗਿਆ, ਬਚਾ ਲਿਆ। ਜੇ ਉਹ ਚਲੇ ਜਾਂਦਾ ਤੁਹਾਡੇ ਕੋਲ ਕੁਝ ਨਹੀਂ ਰਹਿਣਾ ਸੀ, ਆਹ ਤਾਂ ਇਲਾਕਾ ਜਮਾ ਰਾਜਸਥਾਨ ਬਣ ਜਾਣਾ ਸੀ। ਤੇ ਹੁਣ ਕੀ ਕਰਤੂਤਾਂ ਹੋਰ ਦੇਖ ਲਓ, ਤੁਸੀਂ ਅਖਬਾਰ ਪੜ੍ਹ ਰਹੇ ਹੋ ਅੱਜ ਕੱਲ ਕਿ ਨਹਿਰੀ ਪਟਵਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ। ਮੈਂ ਉਹਨਾਂ ਪਟਵਾਰੀਆਂ ਨੂੰ ਬਹਾਦਰੀ ਦਾ ਉਹਨੂੰ ਵਧਾਈ ਦੇਣਾ ਚਾਹਣਾ ਹੈ। ਕਿਉਂ ਮੁਅੱਤਲ ਕੀਤਾ? ਕਿਉਂਕਿ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ, ਸੁਪਰੀਮ ਕੋਰਟ ਤਰੀਕ ਲੱਗੀ ਹੈ ਹਰਿਆਣੇ ਤੇ ਪੰਜਾਬ ਦੀ ਐਸਓਐਲ ਦੀ, ਤੇ ਭਗਵੰਤ ਮਾਨ ਨੇ ਆ ਨਹਿਰੀ ਪਟਵਾਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਸਰਟੀਫਿਕੇਟ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਪਹੁੰਚ ਗਿਆ, ਸਾਡੇ ਕੋਲ ਵਾਧੂ ਪਾਣੀ ਹੈ। ਕਿਉਂਕਿ ਉਹ ਸਰਟੀਫਿਕੇਟ ਉਹ ਸੁਪਰੀਮ ਕੋਰਟ 'ਚ ਲਾਉਣਾ ਚਾਹੁੰਦੇ ਹੈ, ਤਾਂ ਸੁਪਰੀਮ ਕੋਰਟ ਤੋਂ ਆਰਡਰ ਕਰਾਉਣਾ ਚਾਹਣਾ ਹੈ ਕਿ ਹਰਿਆਣੇ ਨੂੰ ਪਾਣੀ ਦੇ ਦਿਓ, ਇਹਨਾਂ ਕੋਲੇ ਵਾਧੂ ਹੈ। ਆ ਜਿਹੜਾ ਪਟਵਾਰੀ ਹੈ, 200 300 ਪਟਵਾਰੀਆਂ ਨੂੰ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਆ ਪਿਛਲੇ 15-20 ਦਿਨਾਂ ਦੀ ਗੱਲ ਹੈ। ਉਹ ਧਰਨੇ ਦੇ ਹੀ ਜਾਂਦੇ ਹੈ। ਉਹ ਕਹਿੰਦੇ ਅਸੀਂ ਆਪਣੀ ਜਾਨ ਦੇ ਦਾਂਗੇ, ਨੌਕਰੀ ਦੇ ਦਾਂਗੇ, ਪਰ ਪੰਜਾਬ ਦੇ ਪਿੰਡ ਛੁਰਾ ਨਹੀਂ ਮਾਰਾਂਗੇ ਜਿਹੜਾ ਭਗਵੰਤ ਮਾਨ ਮਾਰਨ ਲੱਗਿਆ ਹੈ। ਇਹ ਜਿਹੀਆਂ ਪਾਰਟੀਆਂ ਨੂੰ ਕਿਵੇਂ ਵੋਟ ਪਾ ਸਕਦੇ ਹੋ ਤੁਸੀਂ? ਆ ਜਿਹੜੀਆਂ ਪਾਰਟੀਆਂ ਲਿਆਉਣੇ ਆ, ਨੁਕਸਾਨ ਆਪਣਾ ਕਰਦੇ ਆ। 10 ਸਾਲ ਖਰਾਬ ਕਰ ਲਏ ਜ਼ਿੰਦਗੀ ਦੇ ਤੁਸੀਂ, 10 ਸਾਲ। 5 ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ, ਇੱਕ ਦਿਨ ਨਹੀਂ ਆਇਆ ਫਾਜ਼ਿਲਕਾ। ਆ ਭਗਵੰਤ ਮਾਨ ਬਣਾਤਾ, ਇੱਕ ਦਿਨ ਨਹੀਂ ਆਇਆ। ਜਲਾਲਾਬਾਦ ਲੜਿਆ ਸੀ ਭਗਵੰਤ ਮਾਨ, ਕਹਿੰਦਾ ਮੈਂ ਇੱਥੇ ਹੀ ਰਿਹਾ ਕਰੂੰਗਾ, ਦਰਸ਼ਨ ਹੀ ਨਹੀਂ ਦਿੱਤੇ। ਤੇ ਹੁਣ ਇਹ ਜੀ ਸਰਕਾਰ ਨੂੰ ਵਾਪਸ ਲੈ ਕੇ ਆਉਂਗੇ? ਜੇ ਪੰਜਾਬ ਨੂੰ ਬਣਾਇਆ ਹੈ, ਉਹ ਅਕਾਲੀ ਦਲ ਨੇ ਹੀ ਬਣਾਇਆ ਹੈ। ਅੱਜ ਤੁਸੀਂ ਫਾਜ਼ਿਲਕਾ ਦਾ ਬਿਜਲੀ ਯਾਦ ਕਰੋ ਫਾਜ਼ਿਲਕਾ ਵਾਲਿਓ, ਪਹਿਲੇ ਸਵੇਰੇ ਤੁਸੀਂ ਅਖਬਾਰ ਖਰੀਦਦੇ ਹੁੰਦੇ ਸੀ, ਉਹਦੇ ਬਾਅਦ ਪੂਰਾ ਦਿਨ ਐਂ ਕਰਦੇ ਰਹਿੰਦੇ ਸੀ, ਬਿਜਲੀ ਨਹੀਂ ਆਉਂਦੀ ਸੀ, ਚੱਲਦੇ ਰਹਿੰਦੇ ਸੀ ਪੱਖਾ। ਆ ਬਿਜਲੀ ਲਿਆਉਣ ਵਾਲਾ ਅਕਾਲੀ ਦਲ ਹੈ ਪੰਜਾਬ 'ਚ। ਜਿੰਨੇ ਥਰਮਲ ਪਲਾਂਟ ਬਣੇ ਆ ਸਾਰੇ ਬਾਦਲ ਸਾਹਿਬ ਨੇ ਬਣਾਏ ਆ। ਭਾਖੜਾ ਡੈਮ ਤੋਂ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਅੱਜ ਤੁਸੀਂ ਇੱਥੋਂ ਚੰਡੀਗੜ੍ਹ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਆ ਚੌੜੀਆਂ ਚੌੜੀਆਂ ਚਾਰ ਲੇਨੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਇਸ ਕਰਕੇ ਜੇ ਵਾਪਸ ਖੁਸ਼ੀਆਂ ਚਾਹੁੰਦੇ ਹੋ ਤੇ ਬੌਬੀ ਮਾਨ ਨੂੰ ਲਿਆਓ, ਅਕਾਲੀ ਦਲ ਨੂੰ ਲਿਆਓ। ਜੇ ਵਾਪਸ ਹੀ ਰੁਲਣਾ ਚਾਹੁੰਦੇ ਹੋ ਫਿਰ ਤੁਹਾਡੇ ਕੋਲੇ ਜੋ ਮਰਜ਼ੀ ਹੈ। ਮੈਂ ਇਸ ਕਰਕੇ ਕਿਉਂ ਕਹਿ ਰਿਹਾ? ਕਿਉਂਕਿ ਦੁਖੀ ਹੋ ਕੇ ਕਹਿ ਰਿਹਾ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ। ਜੇ ਬੀਬੀ ਬੈਠੀਆਂ ਸਾਰੀਆਂ ਬੀਬੀਆਂ, ਜੇ ਤੁਸੀਂ ਬੀਬੀਓ ਵਾਪਸ ਆਟਾ ਦਾਲ ਚਾਹੁੰਦੇ ਹੋ ਹਰ ਮਹੀਨੇ ਮਿਲੇ, ਫਿਰ ਤੱਕੜੀ ਚੋਣ ਨਿਸ਼ਾਨ ਹੈ। ਜੇ ਤੁਸੀਂ ਚਾਹੁੰਦੇ ਆ ਸ਼ਗਨ ਹਰ ਮਹੀਨੇ ਹਰ ਆਏ, ਜਦੋਂ ਨਾਲ ਦੇ ਨਾਲ ਆਏ, ਫਿਰ ਅਕਾਲੀ ਦਲ ਹੈ। ਜੇ ਤੁਸੀਂ ਪੈਨਸ਼ਨਾਂ ਸਾਰੇ ਚਾਹੁੰਦੇ ਹੋ, ਫਿਰ ਤੱਕੜੀ ਚੋਣ ਨਿਸ਼ਾਨ ਹੈ। ਜੇ ਐਸਸੀ ਸਕਾਲਰਸ਼ਿਪ ਚਾਹੁੰਦੇ ਹੋ ਵਾਪਸ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਜਾਏ, ਫਿਰ ਅਕਾਲੀ ਦਲ ਹੈ। ਜੇ ਭਗਤ ਪੂਰਨ ਸਿੰਘ ਸਕੀਮ ਰਾਹੀਂ ਜੇ ਤੁਸੀਂ 5-5 10-10 ਲੱਖ ਤੇ ਇਲਾਜ ਕਿਸੇ ਮਰਜ਼ੀ ਹਸਪਤਾਲ 'ਚ ਕਰਾਉਣਾ ਹੈ, ਫਿਰ ਅਕਾਲੀ ਦਲ ਤੁਹਾਡੇ ਕੋਲੇ ਵੱਲ ਹੋਣਾ ਪੈਣਾ ਹੈ। ਜੇ ਤੁਸੀਂ ਵਪਾਰੀਆਂ ਨੂੰ ਇੰਸਪੈਕਟਰ ਰਾਜ ਤੋਂ ਬਚਣਾ ਹੈ ਤੇ ਫਿਰ ਅਕਾਲੀ ਦਲ ਹੈ। ਜੇ ਕਿਸਾਨੀ ਨੇ ਬਚਣਾ ਹੈ ਤੇ ਫਿਰ ਅਕਾਲੀ ਦਲ ਹੈ। ਜੇ ਆਪਾਂ ਨਹੀਂ ਬਚਣਾ ਫਿਰ ਤੁਹਾਡੇ ਕੋਲੇ ਤਿੰਨ ਹੈ।
ਜੇ ਸਹੀ ਮਾਇਨੇ ਤੇ ਸੁਸਾਈਡ ਹੀ ਕਰਨੀ ਹੈ, ਜੇ ਪੰਜਾਬ ਨੂੰ ਡੁਬਾਉਣਾ ਹੀ ਹੈ, ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ। ਮੈਂ ਤੁਹਾਨੂੰ ਇੰਨਾ ਦੱਸਦਾ, ਸਰਕਾਰ ਲਿਆ ਦਿਓ। ਮੈਂ ਤੁਹਾਡਾ ਧੰਨਵਾਦੀ ਆ, ਤੁਸੀਂ ਮੈਨੂੰ ਪਾਰਲੀਮੈਂਟ ਮੈਂਬਰ ਬਣਾਇਆ। ਮੈਨੂੰ ਪੂਰੀ ਯਕੀਨ ਸੀ ਕਿ ਇਹ ਪਿਛਲੀ ਸਰਕਾਰ ਤੁਸੀਂ ਬਣਾ ਦੇਣੀ ਸੀ, ਮੇਰੇ ਯਕੀਨ ਸੀ ਜੇ ਬਣ ਜਾਂਦੀ ਤੁਸੀਂ ਫਾਜ਼ਿਲਕਾ ਪਛਾਣ ਨਹੀਂ ਸਕਣਾ ਸੀ, ਹਰ ਪਿੰਡ ਹਰ ਸ਼ਹਿਰ ਜਲਾਲਾਬਾਦ ਵਾਂਗੂ ਬਣਾ ਦੇਣਾ ਸੀ। ਮੈਂ ਤੁਹਾਡੇ ਨਾਲ ਵਾਅਦਾ ਹੁਣ ਵੀ ਕਰਦਾ, ਤੁਸੀਂ ਮੇਰਾ ਮਾਨ ਰੱਖਿਆ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਊਂਗਾ। ਤੁਸੀਂ ਕੇਰਾਂ ਅਕਾਲੀ ਦਲ ਨੂੰ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਨੂੰ ਵਾਪਸ ਲੈ ਕੇ ਆਓ। ਬੌਬੀ ਮਾਨ ਜੀ ਦੇਖੋ ਮੇਰੇ ਭਰਾਵਾਂ ਵਾਂਗੂ ਹੈ, ਮੈਂ ਇਹਨਾਂ ਨੂੰ ਨਾ ਹੀ ਨਹੀਂ ਕਰ ਸਕਦਾ ਕਿਸੇ ਚੀਜ਼। ਨਾਲ ਇਹਨਾਂ ਦੇ ਭਰਾ ਨੋਨੀ ਜੀ ਹੈ। ਦੇਖੋ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਦੇ ਜਿਗਰੀ ਦੋਸਤ ਵੀ ਲਾ ਲਓ, ਸਾਥੀ ਵੀ ਲਾ ਲਓ, ਦਲੇਰ ਬੰਦੇ ਸੀ। ਦੇਖੋ ਐਮਪੀ ਰਹੇ, ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ ਤੇ ਸਾਰੀਆਂ ਖੂਬੀਆਂ ਆਪਣੇ ਪਿਤਾ ਦੀ ਬੌਬੀ ਦੀਆਂ। ਇਸ ਕਰਕੇ ਮੈਂ ਅਖੀਰ ਵਿੱਚ ਸਾਰਿਆਂ ਨੂੰ ਕਹਿਣਾ, ਜੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ, ਪੰਜਾਬ ਵਿੱਚ ਭਾਈਚਾਰਕ ਸਾਂਝ ਰੱਖਣੀ ਹੈ, ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਰਿਵਾਰ ਵਾਂਗੂ ਰਹਿਣ, ਤੇ ਫਿਰ ਅਕਾਲੀ ਦਲ ਹੈ। ਕਿਉਂਕਿ ਅਕਾਲੀ ਦਲ ਦੀ ਸੋਚ ਭਾਈਚਾਰਕ ਸਾਂਝ ਰੱਖਣਾ, ਪੰਜਾਬ ਵਿੱਚ ਤਰੱਕੀ ਲਿਆਉਣਾ, ਪੰਜਾਬ ਵਿੱਚ ਗੁੰਡਾਗਰਦੀ ਗੈਂਗਸਟਰ ਖਤਮ ਕਰਨਾ ਤੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਅੰਦਰ ਦੇ ਕੇ, ਉਮਰ ਕੈਦ ਦੀਆਂ ਸਜ਼ਾ ਦੇ ਕੇ, ਉਹਨਾਂ ਦੇ ਘਰ ਕੁਰਕੀ ਕਰਕੇ, ਉਹਨਾਂ ਦੇ ਘਰ ਢਾਹ ਕੇ ਅਸੀਂ ਵਾਪਸ ਜਨਤਾ ਦੀ ਪ੍ਰਾਪਰਟੀ ਬਣਾ ਕੇ ਉਹਨਾਂ ਨੂੰ ਪੰਜਾਬ ਤੋਂ ਕੱਢਾਂਗੇ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।